ਹਾਂਜੀ, ਬਾਬਾ ਜੀ ਅੰਦਰ ਆ, ਮਿਲਦੇ ਆ ਬਾਬਾ ਜੀ ਨੂੰ। ਬਾਬਾ ਜੀ ਸਤਿ ਸ੍ਰੀ ਅਕਾਲ। ਆ ਗਏ ਫੇਰ ਆਪਾਂ ਤਖ਼ਤ ਹਜ਼ਾਰਾ ਵਾਲੇ।
ਹੋਰ ਭਲਾ।
ਹੈਂ?
ਹੋਰ।
ਵਧੀਆ ਵਧੀਆ ਬਾਬਾ ਜੀ, ਕਿਵੇਂ ਤੜਕੇ ਤੜਕੇ ਦਾਣੇ ਦੂਣੇ ਪਾਈ ਜਾਂਦੇ ਹੋ ਫਿਰ?
ਹਾਂ ਹਾਂ, ਬਸ ਹੁਣ ਪਾਣੀ ਪੂਣੀ ਪਾਵਾਂਗੇ।
ਠੀਕ ਹੈ।
ਦਾਣਾ ਫੱਕਾ ਜੀ ਪਾਉਣਾ।
ਹਾਂ, ਆਪਣੇ ਸਾਰੀਆਂ ਬਾਬਾ ਜੀ ਛੱਡਣ ਵਾਲੇ ਪੱਠੀਆਂ ਕਿ ਪੱਠੇ ਆ?
ਇਹ ਤਾਂ ਵੱਡੇ ਕਬੂਤਰ ਆ।
ਅੱਛਾ, ਵੱਡੇ ਕਬੂਤਰ ਆ ਇਹ ਆਪਣੇ ਜੋੜਿਆਂ ਵਾਲੇ। ਦੇਖ ਲਓ ਦੋਸਤੋ, ਭੰਡਾਰ ਹੀ ਹੈ ਕਬੂਤਰਾਂ ਦਾ। ਬਾਬਾ ਜੀ ਕਹਿੰਦੇ ਸਾਰੀ ਜ਼ਿੰਦਗੀ ਲਾ ਕੇ ਬਣਾਏ ਆ ਦੋਸਤੋ ਇਹ ਕਬੂਤਰ, ਅੱਜ ਨਹੀਂ ਇੱਕ ਦਿਨ ਚ ਨਹੀਂ ਬਣ ਗਏ।
ਆਹ ਨੀਲੇ ਧੰਨੇ ਵਾਲੇ ਆ।
ਨੀਲੇ ਕਿਹੜੇ ਆ ਬਾਬਾ ਜੀ? ਧੰਨੇ ਕੇ ਵਾਲੇ?
ਧੰਨੇ ਵਾਲੇ ਆ।
ਆਹਾ, ਦਿਖਾ ਦਿੰਨੇ ਆ।
ਸਾਰੇ ਰਲ ਮਿਲ ਕੇ।
ਫੜ ਕੇ ਦਿਖਾਓ ਬਾਬਾ ਜੀ। ਬਾਬਾ ਜੀ ਤੋਂ ਆਉਂਦੇ ਆ ਕਾਬੂ, ਆਪਣੇ ਤੋਂ ਕਿੱਥੇ ਆਉਂਦੇ ਆ। ਦਿਖਾਓ ਮਾੜਾ ਜਿਹਾ ਇਹਨੂੰ।
ਹੱਕ ਜਾ।
ਕਿਆ ਬਾਤ ਹੈ। ਠੀਕ ਹੈ। ਪੱਲੇ ਇਹ ਕਿਹੜੇ ਗੋਲੇ? ਨੀਲੇ ਗੋਲੇ ਵੱਜਦੇ ਬਾਬਾ ਜੀ?
ਹਾਂ, ਨੀਲੇ।
ਆਜੋ ਆਜੋ ਬਾਈ ਅੰਦਰ ਆ। ਬਾਈ ਬਾਬਾ ਜੀ ਦਾ ਸ਼ਾਗਿਰਦ ਹੈ।
ਲਓ ਜੀ ਪਾਣੀ।
ਬਾਬਾ ਜੀ ਨੂੰ ਦਿਓ ਪਾਣੀ ਉਧਰ।
ਲਓ ਜੀ।
ਬਾਬਾ ਜੀ, ਆ ਕੀ ਨਾਮ ਮੁੰਡੇ ਦਾ, ਸ਼ਾਗਿਰਦ ਦਾ ਤੁਹਾਡੇ ਦਾ?
ਮੱਘਰ ਸਿੰਘ।
ਮੱਘਰ। ਕੀ ਹਾਲ ਆ ਮੱਘਰ ਬਾਈ?
ਵਧੀਆ ਬਾਈ, ਵਧੀਆ, ਪੂਰੇ ਵਧੀਆ ਜੀ।
ਹੈਂ?
ਹੋਰ ਠੀਕ ਠਾਕ ਹੋ?
ਵਧੀਆ ਵਧੀਆ। ਤੇ ਬਾਬਾ ਜੀ ਨਾਲ ਜੁੜੇ ਹੋਏ ਆ ਤੇ ਗੁਰ ਸਿੱਖ ਰਹੇ ਆ ਬਾਬਾ ਜੀ ਤੋਂ ਕਬੂਤਰ ਬਾਈ ਦੇ।
ਚਰਨਾਂ 'ਚ ਹੀ ਭੇਟ ਆ ਬਾਬਾ ਜੀ।
ਹਾਂ, ਬਾਬਾ ਜੀ ਦੇ ਇਹ ਮਤਲਬ ਉਹ ਹੈ ਜਿਵੇਂ ਕਹਿੰਦੇ ਹੁੰਦੇ ਆ ਵੀ ਤੇਰੇ ਦਰ ਉੱਤੇ ਹੀ ਬੈਠੇ ਰਹਿਣਾ ਹਨਾ।
ਇੱਥੇ ਹੀ ਆ।
ਤੇ ਬਾਬਾ ਜੀ ਨਾਲ ਲਗਨ ਲੱਗੀ ਵੀ ਇਹਨਾਂ ਨੂੰ, ਸਾਰੇ ਜਾਨਵਰਾਂ ਨੂੰ ਇਹੀ ਸਾਂਭਦੇ ਆ। ਆ ਇੱਧਰ ਖੁੱਡੇ ਹੈਗੇ ਆ। ਆਹ ਵਾਲੇ ਖੁੱਡੇ ਕਿਹੜੇ ਆ ਬਾਬਾ ਜੀ?
ਉਹ ਡਾਊਨ ਵਾਲੇ ਆ ਕੇ ਪੱਠੇ।
ਜਿਹੜੇ ਛੱਡਣ ਵਾਲੇ ਆ ਬਾਈ, ਉਹ ਪਰਲੇ ਪਾਸੇ ਖੁੱਡੇ, ਉਹ ਵੀ ਦਿਖਾਵਾਂਗੇ ਆਪਾਂ। ਆਹ ਬਣਾਏ ਹੋਏ ਆ ਖੁੱਡੇ ਬਾਬਾ ਜੀ ਨੇ ਇੱਧਰ, ਹਨਾ।
ਇੱਧਰ ਵੀ ਲਾਏ ਹੋਏ ਆ ਬਾਬਾ, ਕੱਢੇ ਵੇ ਬਾਹਰ।
ਹਾਂ, ਖੁੱਡਾ ਦਿਖਾ ਦੇ ਬਾਬਾ। ਲਓ ਜੀ।
ਇਹ ਜੋੜੀਆਂ ਵੱਡੀਆਂ।
ਇਹ ਜੋੜੀਆਂ ਜੀ, ਆਹ ਲਾਈਆਂ ਹੋਈਆਂ ਜੋੜੀਆਂ। ਬਾਬਾ ਜੀ, ਇਹਨਾਂ ਬਾਰੇ ਥੋੜਾ ਜਿਹਾ ਦੱਸ ਦਿਓ।
ਨਾ ਬਾਪੂ ਦੱਸ, ਕਿਹੜੇ ਕਿਹੜੇ ਮਾੜੀ ਦੇ ਨਾਲ।
ਆ ਜਿਹੜੀ ਤਾਂ ਜੋੜੀ ਬੈਠੀ ਹੈ, ਇਹ ਕਿਹੜੇ ਕਿਹੜਿਆਂ ਚ ਲਾਏ ਆ, ਕਿਹੜੇ ਕਿਹੜੇ ਮਿਲਾਏ ਆ ਇਹ?
ਹਾਂ, ਇਹ ਬਸ ਇਹ ਧੰਨੇ ਕਾਲੀ ਆ ਜਾਂਦੇ ਆ, ਰਲਵੇਂ ਮਿਲਵੇਂ।
ਅੱਛਾ, ਧੰਨੇ ਗਲੇ ਹੀ ਹੈ।
ਹਾਂ।
ਠੀਕ ਹੈ। ਲਓ ਜੀ, ਆਹ ਕਾਲਸਰੇ ਆ ਗਏ ਹਨਾ ਬਾਬਾ ਜੀ? ਆਹ ਫਿਰਦਾ ਕਾਲਸਰਾ। ਇਹ ਕਿਹੜਿਆਂ ਚੋਂ ਬਾਬਾ ਜੀ?
ਇਹ ਮੱਘਰ ਵਾਲਿਆਂ ਚੋਂ ਕਾਲ।
ਕਾਲਸਰਾ ਮੱਘਰ ਵਾਲਿਆਂ ਚੋਂ। ਤੇ ਉਹ ਉੱਤੇ ਉਹ ਤਾਂ ਧੰਨੇ ਵਾਲੇ ਹੀ ਆ ਹਨਾ?
ਤੇ ਹਾਂ।
ਦੇਖੋ, ਆਹ ਲਾਲ ਚੀਨੇ ਧੰਨੇ ਕੇ ਆ ਬੱਚੇ ਕੱਢੇ ਹੋਏ ਆ ਬਾਬਾ ਜੀ?
ਬੱਚੇ।
ਆਹ ਕਾਲਸਿਰੇ ਦਾ ਬੱਚਾ ਬਾਬਾ ਜੀ?
ਆਹਾ।
ਹਾਂ।
ਹਾਂ, ਇਹਨਾਂ ਦੇ ਹੀ ਆ।
ਆਹ ਦੇਖੋ ਦੋਸਤੋ, ਇਹ ਉਮਰਾਂ ਲੱਗ ਜਾਂਦੀਆਂ, ਸਦੀਆਂ ਲੱਗ ਜਾਂਦੀਆਂ, ਨਸਲਾਂ ਨਹੀਂ ਬਣਦੀਆਂ ਹਨਾ।
ਇਹ ਮੌਜੇ ਮਰ ਜਾਂਦੇ ਆ।
ਕਿਹੜੇ ਹਾਂ, ਇਹ ਆ ਬਾਬਾ ਜੀ ਕਹਿੰਦਾ ਉੱਡਦੇ ਆ, ਮਰਨੋਂ ਮਰ ਜਾਂਦੇ ਆ, ਪਰ ਦੇਖੋ ਤੁਸੀਂ ਬਣਾਈਆਂ, ਉਮਰਾਂ ਲਾ ਲਾ ਕੇ ਬਣਾਈਆਂ ਬਾਬਾ ਜੀ। ਹੈ ਬਾਬਾ ਜੀ, ਸਾਰੀ ਉਮਰ ਲੱਗ ਗਈ ਹੈ।
ਬਹੁਤ ਚਿਰ ਹੋ ਗਿਆ, 18 17 ਸਾਲ ਦੀ ਉਮਰ ਦੇ ਵਿੱਚ ਰੱਖੇ।
ਹਾਂ, ਇਹ ਖਜ਼ਾਨਾ ਇਹ ਬਾਬੇ ਦੀ ਜਿਹੜੀ ਅਸਲ, ਬਾਬਾ ਜੀ ਕਹਿੰਦੇ ਹੋਰ ਤਾਂ ਕੁਝ ਨਹੀਂ ਕਮਾਇਆ, ਬਸ ਆਹੀ ਮਿਹਨਤ ਹੈ।
ਪਹਿਲਾਂ ਤੇ ਆਪਾਂ ਨੂੰ ਸ਼ੌਂਕ ਆ।
ਹਾਂ, ਸਤੀਸ਼ ਸ਼ਰਮਾ ਜੀ ਆ ਗਏ ਆਪਣੇ, ਉਧਰ ਸੈਟਅਪ ਲਾਈ ਜਾਂਦੇ ਸੀ। ਹਾਂਜੀ, ਕੀ ਹਾਲ ਹੈ?
ਕੀ ਹਾਲ ਹੈ ਜੀ? ਬਹੁਤ ਵਧੀਆ ਵੀਰੇ।
ਤੇ ਤੁਸੀਂ ਅਜੇ ਫਰੈਸ਼ ਨਹੀਂ ਹੋਏ, ਮਾੜੇ ਡਰੈਸ ਪਾ ਕੇ ਆਓ ਆਪਦੀ।
ਕੋਈ ਨਹੀਂ ਜੀ।
ਨਹੀਂ ਨਹੀਂ, ਪਾ ਕੇ ਆਓ ਉਹ।
ਆਪਾਂ ਬਾਬਾ ਜੀ ਕੋਲ ਪਹੁੰਚੇ ਆ।
ਹਾਂ, ਬਾਬਾ ਜੀ ਕੋਲੇ ਪਹੁੰਚੇ ਹੋਏ ਆ, ਠੀਕ ਹੈ।
ਹਾਂ, ਕਬੂਤਰ ਦੇਖ ਰਹੇ ਆ ਬਾਬਾ ਜੀ ਦੇ, ਦਿਖਾਉਂਦੇ ਆ ਤੁਹਾਨੂੰ।
ਹਾਂ, ਆਹ ਦੇਖੋ ਤੁਹਾਨੂੰ ਸਤੀਸ਼ ਜੀ ਮੌਜੇ ਦਿਖਾਈਏ ਥੱਲੇ, ਆ ਜਾਓ ਇੱਧਰ। ਬਾਬਾ ਜੀ ਮੌਜੇ ਕਬੂਤਰ ਦਿਖਾਓ ਸਤੀਸ਼ ਜੀ ਨੂੰ। ਲਓ ਜੀ, ਆਓ ਦੇਖੋ,
ਇਹ ਕਿਹੜੇ ਚ ਬਾਬਾ ਜੀ?
ਇਹ ਵੀ ਬਸ ਧੰਨੇ ਵਾਲਿਆਂ 'ਚ ਹੀ ਆ ਜਾਂਦੇ ਨੇ।
ਮੌਜੇ ਜੀ।
ਹਾਂ
ਠੀਕ ਹੈ।
ਇਹ ਲੱਕੜਾਂ ਹੀ ਕੱਢਦੇ ਆ, ਲੱਕੜਾਂ ਹੀ ਕੱਢਦੀਆਂ ਮੌਜੇ, ਕੋਈ ਕੋਈ ਕੱਢਦੀਆਂ ਟਾਵਾਂ ਟਾਵਾਂ, ਹਨਾ ਬਾਬਾ ਜੀ?
ਹਾਂ, ਵਿੱਚ ਤਾਂ ਘੱਟ ਮੌਜ ਤੇ ਵੀ ਕੱਢਦੇ ਆ।
ਤੇ ਬਾਬਾ ਜੀ, ਆ ਸਾਹਮਣੇ ਬੈਠਾ ਲਾਲ ਚੀਨਾ ਕਬੂਤਰ।
ਇਹ ਤਾਰੀ ਚਾਲੇ ਚੋਂ ਵੱਜਦਾ ਉਹ ਆ।
ਠੀਕ ਹੈ ਜੀ। ਨਾਲ ਜਿਹੜੀ ਕਬੂਤਰੀ,
ਆ ਜਿਹੜਾ ਗੁੜਕੀ ਜਾਂਦਾ
ਹਾਂ,
ਇੱਕ ਜਿਹੜਾ ਨਾਲ ਉਹਦੇ ਕਬੂਤਰੀ ਦੇ ਨਾਲ ਬੈਠਾ ਜੀ,
ਇਹ ਸਾਰੇ ਧੰਨੇ ਵਾਲੇ ਚ ਹੀ ਆ ਗਏ।
ਧੰਨੇ ਕਲਾਂ ਚ ਉਹ ਕਬੂਤਰੀ ਜੀ ਬੈਠੀ ਹੈ ਨਾਲ
ਸਾਰੇ ਸਾਰੇ
ਮੌਜੀ ਬੈਠੀ ਆ, ਇਹ ਮੈਂ
ਮੌਜੀ ਜੀ। ਇਹ ਵੀ ਲੱਕੜਾਂ ਚ ਬਾਬਾ ਜੀ?
ਇਹ ਵੀ ਸਾਰੇ
ਬਣਾ ਲਿਆਉਣਾ। ਲਓ ਜੀ, ਇਹ ਵੀ ਲੱਕੜਾਂ ਚੋਂ ਹੀ ਆ।
ਦਿਖਾਓ ਬਾਬਾ ਜੀ ਕਬੂਤਰ।
ਆਹ ਜੋੜੀਆਂ ਲਾਈਆਂ ਹੋਈਆਂ ਬਾਬੇ ਨੇ। ਇਹ ਵੱਡੇ ਕਬੂਤਰ ਹੈ ਜੀ।
ਵੱਡੇ ਆ ਇਹ।
ਠੀਕ ਹੈ ਜੀ, ਦੇਖੋ ਜੀ ਕਬੂਤਰ।
ਆ ਕਿੰਨਾ ਚਿਰ ਪੁਰਾਣੇ ਕਬੂਤਰ ਹੈ ਜੀ ਇਹ?
ਵਾਹ, ਹੁਣੇ ਲਾਇਆ ਇਹਦਾ 5-10 ਦਿਨਾਂ ਦੀਆਂ ਲਾਈਆਂ।
ਬਾਬਾ ਜੀ ਕਿੰਨੀ ਕਿੰਨੀ ਉਮਰ ਹੋ ਗਈ ਹੋਊ ਇਹਨਾਂ ਕਬੂਤਰਾਂ ਦੀ?
ਇਹ ਤਾਂ ਹੋਣਗੇ 7-7, 8-8 ਸਾਲ ਦੇ ਵਿੱਚ।
8-8 ਸਾਲ, 10-10 ਸਾਲ, 10-10 ਸਾਲ ਪੁਰਾਣੇ ਕਬੂਤਰ ਆ ਦੋਸਤੋ।
ਆਪਣੀਆਂ ਉਹ ਵੀ ਜੋੜੀਆਂ ਰੱਖੀਆਂ ਵੀ ਜਿਨ੍ਹਾਂ ਦੇ ਐ ਹਲਦੇ ਨਹੀਂ।
ਹਾਂ, ਹਾਂਜੀ ਹਾਂਜੀ। ਲਓ ਇੱਥੇ ਆ ਓਏ, ਇੱਥੇ ਆ, ਇੱਥੇ ਆ, ਇੱਥੇ ਆ।
ਆਹ ਵਾ
ਬਾਬਾ ਜੀ ਤੁਸੀਂ ਖੜ ਜਾਓ, ਤੁਸੀਂ ਖੜ ਜਾਓ।
ਆਹ
ਉਹਨੂੰ ਸਤੀਸ਼ ਨੂੰ ਕਿਹਾ ਹੈਗਾ।
ਆਹ ਕਬੂਤਰ ਕੱਢ ਦੇ ਨਾਲ।
ਹਾਂ, ਆਏ ਫੜ ਇੱਥੋਂ।